ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰ ਦੇਖਿਆ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 10 ਵਜੇ ਲੈ ਕੇ ਆਉਣੇ। ਤੇ ਅੱਜ ਜਿਹੜੀ ਆਈਟਮਾਂ ਲੈ ਕੇ ਆਉਂਦੀ ਹਾਂ, ਪੂਰੀ ਬੰਬ ਲੈ ਕੇ ਆਂਦੀ ਹੈ। ਬਹੁਤ ਰਾਜ ਕੀਤਾ ਬਰਬਰੀ ਨੇ, ਹੁਣ ਵੀ ਕਰ ਰਹੀ ਹੈ। ਸਾਨੂੰ ਲੱਗਿਆ ਸੀ ਇਸ ਵਾਰੀ ਸ਼ਾਇਦ ਚੇਂਜ ਹੋਊਗਾ, ਨਹੀਂ, ਹੁਣ ਵੀ ਬਹੁਤ ਬਰਬਰੀ ਆ ਰਹੀ ਹੈ। ਤੇ ਅੱਜ ਤੁਹਾਨੂੰ ਬਰਬਰੀ ਦੇ ਸੂਟ ਦੇਣੇ ਹੈ Aktex ਦੀ, ਠੀਕ ਹੈ ਜੀ। ਬਹੁਤ ਪਿਆਰੇ ਰੇਟ ਤੇ ਦੇਣੇ ਹੈ ਤੇ ਪ੍ਰਾਈਸ ਤੁਹਾਨੂੰ ਮਿਲੂਗਾ ਇਹਨਾਂ ਦਾ 950, ਠੀਕ ਹੈ। ਤੇ ਸਲਵਾਰ ਮਿਲੂਗੀ ਤੁਹਾਨੂੰ ਮੋਡਾਲ ਦੀ ਤੇ ਮੋਡਾਲ Masleen ਦੀ, ਤੇ ਸ਼ਰਟ ਮਿਲੂਗੀ ਤੁਹਾਨੂੰ ਆਪਣੀ ਬਰਬਰੀ ਦੀ, ਤੇ ਦੋਨੋਂ ਹੀ ਮਿਲਣਗੇ 2.5 2.5 ਦਾ ਕੱਟ, ਵਿਦਆਊਟ ਦੁਪੱਟਾ ਸੂਟ ਰਹੂਗਾ 950 ਚ।
ਬਰ
ਐਕਸਟਰਾ ਸ਼ਿਪਿੰਗ ਚਾਰਜ ਤੁਸੀਂ ਨਹੀਂ ਦੇਣੇ ਸਾਨੂੰ। ਤੇ ਲਓ ਜੀ, ਦਿਖਾਉਣੇ ਤੁਹਾਨੂੰ ਬ੍ਰਾਂਡਡ ਕੱਪੜਾ, ਟਰਸਟਡ ਆਪਣਾ ਹਾਊਸ ਹੈ ਇਹ Aktex, ਕਦੇ ਕੋਈ ਉਲਾਂਭਾ ਨਹੀਂ ਸਾਡੇ ਕੋਲ ਅੱਜ ਤੱਕ ਦਰਜ ਹੋਇਆ। ਲਓ ਜੀ ਦੇਖੋ, ਇਹ ਕਲਾਸ ਤੁਹਾਨੂੰ ਫੈਬਰਿਕ ਮਿਲੂਗਾ ਮੋਡਾਲ Masleen ਦਾ, 2.5 ਮੀਟਰ ਸਲਵਾਰ ਦਾ, ਠੀਕ ਹੈ। ਇਹ ਹੋ ਗਿਆ ਜੀ ਬਲੈਕ ਕਲਰ। ਤੇ ਇਹਦੇ ਉੱਤੇ ਤੁਹਾਨੂੰ ਜਿਹੜਾ ਸ਼ਰਟ ਮਿਲੂਗੀ, ਇਹ ਤੁਹਾਨੂੰ ਮੇਰੇ ਕੋਲ ਜ਼ਿਆਦਾ ਸਾਰਾ ਲੱਗ ਰਿਹਾ ਹੁਣ, ਇਹ ਮੇਰੇ ਕੋਲੇ ਹੁਣ ਦੋ ਸੂਟਾਂ ਦਾ ਇਕੱਠਾ ਹੈ, ਮਤਲਬ ਅਸੀਂ ਇਹ ਰੋਲਸ ਤੇ ਹੈ ਤੇ ਅਸੀਂ ਉਹਨੂੰ ਖੋਲ ਕੇ, ਕਿਉਂਕਿ ਦਿਖਾਉਣਾ ਔਖਾ ਹੋ ਜਾਂਦਾ ਰੋਲਸ ਦੇ ਉੱਤੇ, ਤਾਂ ਫਿਰ ਤੁਹਾਨੂੰ ਦਿਖਾ ਰਹੇ ਹਾਂ। ਤੇ ਆਹ ਲਓ ਜੀ ਦੇਖੋ ਤੁਸੀਂ, ਸ਼ਰਟ ਦੇ ਉੱਤੇ ਪ੍ਰਿੰਟ ਐ ਲੱਗ ਰਿਹਾ ਜਿਵੇਂ ਨਾ ਕ੍ਰਾਸ ਸਟਿਚ ਦਾ ਕੰਮ ਹੋਵੇ। ਨੇੜੇ ਫੋਕਸ ਕਰਿਓ ਲਓ।
ਹਾਂਜੀ,
ਤੇ ਬਹੁਤ ਸੋਹਣਾ Aktex ਵਾਲਿਆਂ ਦਾ ਕੱਪੜਾ ਹੈ, ਸ਼ੱਕ ਦੀ ਕੋਈ ਗੁੰਜਾਇਸ਼ ਹੁੰਦੀ ਨਹੀਂਗੀ, ਬਹੁਤ ਸੋਹਣਾ ਕੱਪੜਾ ਬਣਾਉਂਦੇ ਆ Aktex ਵਾਲੇ, ਠੀਕ ਹੈ, ਬਿਨਾਂ ਕਿਸੇ ਉਲਾਂਭੇ ਤੋਂ। ਤੇ ਆਹ ਲਓ ਜੀ, ਇਹ ਤੁਹਾਡੇ ਕੋਲੇ ਆ ਗਿਆ ਜੀ। ਹੁਣ ਮੈਂ ਤੁਹਾਨੂੰ ਇਹਦਾ ਐਂ ਦਿਖਾਉਣੀ ਆ ਵੀ ਜਦੋਂ ਤੁਸੀਂ ਇਹ ਥੱਲੇ ਲਾ ਦੋਗੇ ਲਾਈਨਿੰਗ ਤੇ ਕਿਹੜੀ ਲੁੱਕ ਆਊਗੀ। ਆਹ ਲੁੱਕ ਆਊ, ਦੇਖੋ ਡਾਰਕ, ਹੁਣ ਖਿੜਿਆ ਪੂਰਾ ਸੂਟ।
ਹੂੰ। ਪ੍ਰਿੰਟ ਵੀ ਹੁਣ ਸਾਹਮਣੇ ਆਇਆ।
ਹਾਂ, ਪ੍ਰਿੰਟ ਵੀ ਆ ਗਿਆ ਉੱਭਰ ਕੇ, ਠੀਕ ਹੈ।
ਹੂੰ।
ਬਹੁਤ ਸੋਹਣੀ ਭਰਵੀਂ ਲੁੱਕ ਦਾ ਤੁਹਾਡਾ ਸੂਟ ਰੈਡੀ ਹੋਣਾ ਹੈ ਤੇ ਪ੍ਰਾਈਸ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਦੇਣ ਲੱਗੇ ਹਾਂ ਅਸੀਂ, ਸਿਰਫ 950 ਰੁਪਏ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਇਹ ਸੀ ਅੱਜ ਆਪਣਾ ਪਹਿਲਾ ਸੂਟ। ਤੇ ਸੂਟ ਇਹਦੇ ਚ ਹੈਗੇ ਸਾਡੇ ਕੋਲੇ 8, ਅਸੀਂ ਲਿਖ ਕੇ ਪਰਚੀਆਂ ਲਾ ਲਈਆਂ ਹੋਈਆਂ ਵੀ ਕਿਹਦੇ ਚ ਕੀ ਹੈ।
8।
8 ਸੂਟ ਹੈ ਇਹਦੇ ਚ ਬਲੈਕ ਚ, ਠੀਕ ਹੈ। ਅਗਲਾ ਤੁਹਾਨੂੰ ਦਿੰਨੇ ਆ ਨੇਵੀ ਬਲੂ, ਨਾ ਨਾ ਰਾਇਲ ਨੇਵੀ ਜਿਹਾ ਇਹ।
ਹਾਂ, ਆਹ ਵਾਲਾ।
ਆ ਲਓ, ਆ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ
ਇਹ ਵੀ ਬਾਟਮ ਰੱਖ ਕੇ ਦਿਖਾਇਓ।
ਸ਼ਰਟ। ਹਾਂ, ਮੈਂ ਦਿਖਾਉਣੀ ਆ ਤੁਹਾਨੂੰ। ਇਹ ਆ ਗਈ ਇਹਦੀ ਸ਼ਰਟ, ਠੀਕ ਹੈ ਜੀ। ਇਹ ਬਲੂ ਦੇ ਵਿੱਚ ਹੈ, ਉਹ ਬਲੈਕ ਦੇ ਵਿੱਚ ਸੀ। ਇਹਦਾ ਵੀ ਮੈਂ ਤੁਹਾਨੂੰ ਰੱਖ ਕੇ ਦਿਖਾਉਣੀ ਹੈ, ਫੈਬਰਿਕ ਬਹੁਤ ਸੋਹਣਾ ਆਊਗਾ ਤੁਹਾਡੇ ਕੋਲ। ਤੇ ਆ ਲਓ, ਲੈਣ ਦੇਣ ਆਪਣਾ ਹਮੇਸ਼ਾ ਸਿਰ ਤੇ ਖੜਾ ਰਹਿੰਦਾ। ਆ ਲਓ ਜੀ, ਆਹ ਵਾਲਾ ਉਠਾ ਆਊਗਾ ਇਹਦੇ ਤੇ, ਠੀਕ ਹੈ। ਤੁਸੀਂ ਇਹਨੂੰ ਬਿਲਕੁਲ ਇਹਦੇ ਵਾਂਗੂ ਲੁੱਕ ਦੇਣੀ ਚਾਹੁੰਦੇ ਹੋ ਤਾਂ ਜਿਹੜੀ ਲਾਈਨਿੰਗ ਲਾਉਂਗੇ ਉਹ ਫਿੱਕੀ ਲਾਇਓ, ਫਿਰ ਇਹਦੇ ਵਰਗਾ ਹੀ ਰੰਗ ਉੱਭਰ ਕੇ ਆਊਗਾ ਬਾਹਰ, ਠੀਕ ਹੈ ਜੀ।
ਲਾਈਨਿੰਗ।
ਲਓ, ਇਹ ਹੋ ਗਿਆ ਸਾਡਾ ਅੱਜ ਦਾ ਦੂਜਾ ਸੂਟ। ਇਹਦੇ ਵਿੱਚ ਵੀ ਆਪਣੇ ਕੋਲ ਹੈਗੇ ਆ 8 ਸੂਟ, ਠੀਕ ਹੈ।
8 ਸੂਟ।
ਕੁਆਂਟੀਟੀ ਬਹੁਤ ਹੈ, ਪਰ ਫਿਰ ਵੀ ਐਂਡ ਤਾਂ ਹੋ ਹੀ ਜਾਣਾ ਨਾ ਕਿਤੇ ਨਾ ਕਿਤੇ, ਇਸ ਕਰਕੇ ਬੁਕਿੰਗ ਫਾਈਨਲ ਮੈਸੇਜ ਪਾ ਕੇ ਕਰਾਉਣੀ ਹੈ, ਠੀਕ ਹੈ, ਹੈ ਤਾਂ ਮੇਰਾ ਹੈ। ਲਓ ਜੀ, ਅਗਲਾ ਕਲਰ ਦੇਖੋ ਤੁਸੀਂ, ਇੰਨਾ ਸਰਦਾਰੀ ਜਿਹਾ ਕਲਰ। ਤੇ ਸਾਰੀਆਂ ਜਿਹੜੀਆਂ ਸਲਵਾਰਾਂ ਨਾ ਹੁਣ ਉਹ ਬਿਲਕੁਲ ਪਲੇਨ ਨਹੀਂ ਹੈਗੀਆਂ, ਦੇਖੋ ਇਹਨਾਂ ਦੇ ਉੱਤੇ ਛੋਟਾ ਛੋਟਾ ਪ੍ਰਿੰਟ ਹੈ, ਬਰੀਕ ਬਰੀਕ।
ਡਿਜੀਟਲ।
ਤੇ ਆ ਲਓ, ਇਹ ਆਪਾਂ ਰੱਖਦੇ ਹਾਂ ਜੀ ਇਹਦੇ ਥੱਲੇ ਸਰਦਾਰੀ ਆਈਟਮ। ਮੋਡਾਲ Masleen ਦੀ ਤੁਹਾਨੂੰ ਮਿਲੂਗੀ ਬਾਟਮ ਤੇ ਨਾਲ ਤੁਹਾਨੂੰ ਬਰਬਰੀ ਦੀ ਮਿਲੂਗੀ ਸ਼ਰਟ। ਆ ਲਓ, ਦੇਖੋ, ਇਹ ਆ ਗਿਆ ਜੀ ਤੁਹਾਡਾ ਸ਼ਰਟ ਪੀਸ। ਆਹ ਲੁੱਕ ਆਊਗੀ ਸੂਟ ਦੀ। ਬਹੁਤ ਸੋਹਣਾ ਸੂਟ ਰੈਡੀ ਹੋਣਾ ਤੁਹਾਡਾ, ਜਿਵੇਂ ਵਰਕ ਹੋਇਆ ਹੋਇਆ ਹੁੰਦਾ ਉਵੇਂ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 950 ਰੁਪਏ, ਐਕਸਟਰਾ ਸ਼ਿਪਿੰਗ ਕੋਈ ਨਹੀਂ ਦੇਣੀ ਤੁਸੀਂ। ਅਗਲਾ ਡਿਜ਼ਾਈਨ ਖੋਲਦੇ ਹਾਂ ਆਪਾਂ। ਲਓ ਜੀ, ਮੋਡਾਲ ਦੀ ਤੁਹਾਨੂੰ ਬਾਟਮ ਮਿਲ ਰਹੀ ਹੈ। ਲਓ ਜੀ, ਕਲਰ ਦੇ ਵਿੱਚ ਇਹਦੇ ਵਿੱਚ ਵੀ ਛੋਟਾ ਛੋਟਾ ਤੁਹਾਨੂੰ ਪ੍ਰਿੰਟ ਮਿਲ ਰਿਹਾ। ਤੇ ਇਹ ਜਾ ਰਿਹਾ ਕੋਈ ਨੂੰ ਕਿਤੇ ਨਾ ਕਿਤੇ ਐਂਗਲ ਆ ਜਾਊਗਾ।
ਕਲਰ ਇਹਦਾ ਚੇਂਜ ਆ ਰਿਹਾ।
ਲਓ ਜੀ, ਆਹ ਤੁਹਾਨੂੰ ਮਿਲੂ ਇਹਦੀ ਸ਼ਰਟ, ਠੀਕ ਹੈ। ਪ੍ਰਿੰਟ ਬਹੁਤ ਸੋਹਣੀ ਸੋਹਣੀ। ਲਓ, ਪ੍ਰਿੰਟ ਦੇਖੋ ਕਿੰਨੇ ਪਿਆਰੇ ਇਹਨਾਂ ਦੀ, ਬਹੁਤ ਹੀ ਖੂਬਸੂਰਤ ਪ੍ਰਿੰਟ ਮਿਲਣਾ ਤੁਹਾਨੂੰ। ਮੈਂ ਇਹਦੇ ਤੇ ਹਾਂ, ਮੈਂ ਬਾਟਮ ਰੱਖਦੀ ਹਾਂ, ਫਿਰ ਤੁਹਾਨੂੰ ਐਗਜ਼ੈਕਟ ਪਤਾ ਲੱਗੂਗਾ।
ਬਾਟਮ ਰੱਖ ਕੇ ਦਿਖਾਇਓ।
ਆ ਲਓ,
ਹੂੰ
ਆ ਲਓ ਜੀ, ਇਹ ਆ ਗਿਆ ਤੁਹਾਡਾ ਅਸਲੀ ਕਲਰ, ਇਹ ਆਊਗਾ ਕਲਰ, ਠੀਕ ਹੈ ਜੀ।
ਹੂੰ ਹੁਣ ਸਹੀ।
ਸਹੀ ਆ ਗਿਆ?
ਹੂੰ।
ਹਾਂ, ਹੁਣ ਤੁਸੀਂ ਸਹੀ ਕਲਰ ਦੇਖਿਆ ਹੈ, ਠੀਕ ਹੈ ਜੀ। ਇਹ ਕਲਰ ਆਊਗਾ, ਇਹ ਪ੍ਰਿੰਟ ਆਊਗਾ, ਫੈਬਰਿਕ ਏ ਕਲਾਸ ਆਊਗਾ ਤੁਹਾਡੇ ਕੋਲੇ ਤੇ ਪ੍ਰਾਈਸ ਵੀ ਤੁਹਾਨੂੰ ਬਹੁਤ ਹੀ ਜੈਨੂਨ ਦੇ ਰਹੇ ਹਾਂ, ਸਿਰਫ 950 ਰੁਪਏ। ਲਓ ਜੀ, ਅਗਲਾ ਕਲਰ ਤੁਹਾਨੂੰ ਦਵਾਂਗੇ ਬਲੈਕ, ਸੇਮ ਡਿਜ਼ਾਈਨ ਦਾ ਬਲੈਕ।
ਬਲੈਕ।
ਲਓ ਜੀ, ਇਹ ਆ ਗਈ ਬਾਟਮ ਤੇ ਇਹਦੇ ਉੱਤੇ ਇਹ ਆਊਗੀ ਸ਼ਰਟ। ਆ ਲਓ, ਠੀਕ ਹੈ। ਇਹਦਾ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੀ ਹਾਂ ਰੱਖ ਕੇ ਉੱਤੇ। ਆ ਲਓ ਜੀ, ਦੇਖਿਓ ਦੁਪਹਿਰ ਖਿੜੀ ਵਾਂਗੂ ਖਿੜਦਾ ਸੂਟ। ਲਓ, ਤੇ ਹੁਣ ਤੁਸੀਂ ਪੂਰਾ ਪ੍ਰਿੰਟ ਵੀ ਦੇਖ ਲਓ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਸਿਰਫ 950 ਚ। ਲਓ ਜੀ, ਇਹਦੇ ਵਿੱਚ ਇੱਕ ਕਰੀਮ ਕਲਰ ਵੀ ਦਵਾਂਗੇ। ਸਾਰੇ ਕਲਰ ਦੇ ਰਹੇ ਹਾਂ ਤੁਹਾਨੂੰ ਆਪਾਂ, ਹਜੇ ਹੋਰ ਤੁਹਾਨੂੰ ਬਹੁਤ ਸੋਹਣੇ ਸੋਹਣੇ ਰੰਗ ਤੇ ਕਲਰ ਹੋਰ ਦੇਣੇ ਆ, ਡਿਜ਼ਾਈਨ ਦੇਣੇ ਆ। ਆ ਲਓ ਜੀ, ਇਹ ਹੈਗਾ ਜੀ ਥੋੜਾ ਜਿਹਾ ਜਿਹੜਾ ਘਿਓ ਕਪੂਰੀ ਜਿਹਾ ਹੀ ਹੁੰਦਾ ਹੈ ਹਨਾ, ਹਾਂ, ਉਹ ਵਾਲਾ ਕਰੀਮ ਕਲਰ ਹੈ। ਤੇ ਇਹਦੇ ਉੱਤੇ ਜੋ ਤੁਸੀਂ ਇਹ ਸ਼ਰਟ ਦਾ ਫੈਬਰਿਕ ਰੱਖਣਾ ਹੈ ਤੇ ਇਹਦੀ ਲੁੱਕ ਆ ਜਾਣੀ ਹੈ ਇਹ ਵਾਲੀ। ਲਓ ਜੀ, ਆਹ ਲੁੱਕ ਆਉਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਲੱਗਣ ਵਾਲਾ ਹੈ, ਠੀਕ ਹੈ।
ਹੂੰ
ਲਓ, ਬਹੁਤ ਹੀ ਪਿਆਰਾ ਲੱਗੂਗਾ ਸੂਟ ਬਣ ਕੇ, ਠੀਕ। ਇਹਨੂੰ ਹੋਰ ਵਾਈਟ ਲੁੱਕ ਦੇਣੀ ਹੈ, ਲਾਈਨਿੰਗ ਆਪਣੀ ਉਸ ਹਿਸਾਬ ਨਾਲ ਲਵਾਉਂਗੇ ਤੇ ਆਹੀ ਲੁੱਕ ਆ ਜਾਣੀ ਹੋਰ ਹੋਰ ਜ਼ਿਆਦਾ, ਠੀਕ ਹੈ। ਤੇ ਲਓ, 950 ਚ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਦੇਣ ਲੱਗੀ ਹਾਂ ਤੁਹਾਨੂੰ, ਮਤਲਬ ਸੋਚਣ ਦਾ ਕੋਈ ਮਸਲਾ ਹੀ ਨਹੀਂਗਾ, ਇੰਨਾ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ ਇਹ, ਠੀਕ ਹੈ। ਕੁਝ ਵੀ ਪ੍ਰਾਈਸ ਨਹੀਂ, ਇਹ ਫ੍ਰੀ ਵਾਲਾ ਕੰਮ ਲਾ ਲਓ ਤੁਸੀਂ ਇਹ, ਕਿਉਂਕਿ ਇਹਦੇ ਵਿੱਚ ਹੀ ਤੁਹਾਡੀ ਸ਼ਿਪਿੰਗ ਇਨਕਲੂਡਡ ਹੈ, ਸਾਰਾ ਕੁਝ ਇਹਦੇ 'ਚ ਹੀ ਹੈ, ਤੁਹਾਡੇ ਘਰ ਤੱਕ ਆਉਣਾ 950 ਚ ਸੂਟ।
ਹੂੰ।
ਦੁਪੱਟਾ ਤੁਸੀਂ ਲੈਣਾ ਚਾਹੋ, ਬਰਬਰੀ ਦਾ ਵੀ ਲੈਣਾ ਚਾਹੋ, ਬਰਬਰੀ ਦਾ ਵੀ ਦੇ ਦਾਂਗੇ। ਲਓ ਜੀ, ਆਹ ਤੁਹਾਨੂੰ ਮਿਲੂ ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ ਬਾਟਮ, ਠੀਕ ਹੈ ਜੀ।
ਬਾਟਮ।
ਤੇ ਹੁਣ ਤੁਹਾਨੂੰ ਇਹਦੇ ਉੱਤੇ ਰੱਖ ਕੇ ਦਿਖਾਉਂਦੇ ਆਪਾਂ ਸ਼ਰਟ। ਹਾਂ ਲਓ ਜੀ, ਇਹ ਮਿਲੂ ਤੁਹਾਨੂੰ ਸ਼ਰਟ ਦਾ ਪ੍ਰਿੰਟ। ਲਓ ਦੇਖੋ ਸੂਟ ਕਿਵੇਂ ਖਿੜਿਆ ਪਿਆ ਹੈ, ਠੀਕ ਹੈ। ਇੱਥੋਂ ਜ਼ਿਆਦਾ ਪਤਾ ਲੱਗਦਾ ਨਾ, ਖਿੜਾ ਜ਼ਿਆਦਾ ਆਉਂਦਾ ਬਲੈਕ ਲਾਈਨਿੰਗ ਰੱਖਣ ਨਾਲ।
ਹਾਂਜੀ।
ਲਓ ਜੀ, ਇਹ ਵੀ ਤੁਹਾਨੂੰ ਮਿਲਣਾ ਹੈ 950 ਚ। ਅਗਲਾ design, sorry colour, negative print ਵਾਲੀ ਬਾਟਮ, ਕਰੀਮ ਜਿਹਾ ਕਲਰ ਹੈ ਤੇ ਉਹਦੇ ਉੱਤੇ ਇਹ ਸਰਦਾਰੀ ਜਿਹਾ ਪ੍ਰਿੰਟ ਤੁਹਾਨੂੰ ਸ਼ਰਟ ਦਾ ਮਿਲੂਗਾ।
ਇਹ ਆ ਲਓ, ਲਓ ਜੀ, ਠੀਕ ਹੈ। ਇਦਾਂ ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਆਉਣੀ ਹੈ। ਜਦੋਂ ਹੇਠਾਂ ਲਾਈਨਿੰਗ ਰੱਖਦੇ ਨੇ ਤਾਂ ਹੋਰ ਜ਼ਿਆਦਾ ਖਿੜ ਜਾਂਦਾ ਹੈ। ਲਓ, ਠੀਕ ਹੈ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ ਸਾਰੇ। ਲਓ, ਇਹ ਆ ਗਿਆ ਜੀ ਅਗਲਾ, ਇਹ ਆ ਗਿਆ ਤੁਹਾਡਾ ਸ਼ਰਟ। ਇਹਨਾਂ ਦੇ ਵਿੱਚ ਵੀ ਆਪਣੇ ਕੋਲ ਸਾਰਿਆਂ 'ਚ 8-8 ਸੂਟ ਹੈ। ਲਓ,
ਮੋਸਟਲੀ 8-8 ਹੀ ਨੇ।
ਹਾਂ, ਜ਼ਿਆਦਾ ਸਾਡੇ ਕੋਲੇ 8-8 10-10 ਸੂਟ ਹੈਗੇ ਨੇ। ਆ ਲਓ, ਲੁੱਕ ਦੇਖੋ ਸੂਟ ਦੀ, ਇਹ ਲੁੱਕ ਆਊਗੀ ਤੇ ਪ੍ਰਾਈਸ ਹੈ ਸਿਰਫ 950। ਲਓ ਜੀ, ਹੁਣ ਤੁਹਾਨੂੰ ਇੱਕ ਇਹ ਡਿਜ਼ਾਈਨ ਸ਼ੁਰੂ ਕਰਦੀ ਹਾਂ ਮੈਂ, ਇਹਦੇ 'ਚ ਤੁਹਾਨੂੰ 10 ਕਲਰ ਦਵਾਂਗੀ, ਠੀਕ ਹੈ। ਡਿਜ਼ਾਈਨ ਇੱਕੋ ਹੀ ਹੈ ਤੇ ਕਲਰ ਇਹਦੇ ਤੁਹਾਨੂੰ 10 ਦਊਂਗੀ ਮੈਂ। ਲਓ ਜੀ, ਕਰੀਏ ਸ਼ੁਰੂ। ਪਹਿਲਾ ਜਿਹੜਾ ਸੂਟ ਖੋਲਣ ਲੱਗੀ ਹਾਂ ਮੈਂ, ਇਹ ਹੈਗਾ ਜੀ ਸਕਾਈ ਬਲੂ ਟਾਈਪ ਹੈ ਨਾ, ਸੋਹਣਾ ਜਿਹਾ।
ਹਾਂਜੀ।
ਇੱਕ ਸਕਾਈ ਬਲੂ ਹੁੰਦਾ ਫਿੱਕਾ, ਇੱਕ ਹੁੰਦਾ ਥੋੜਾ ਜਿਹਾ ਬਲੂਇਸ਼ ਟੋਨ।
ਇਹ ਚੇਂਜ ਆ ਗਿਆ।
ਚੇਂਜ ਦਿਖ ਰਹੀ ਹੈ
ਹੁਣ ਥੋੜਾ ਜਿਹਾ ਇੱਕ ਸ਼ੇਡ ਡਾਰਕ ਇਦੋਂ ਆ ਅਸਲੀ ਕਲਰ, ਇਹਦੇ ਨਾਲ ਇੱਕ ਸ਼ੇਡ ਡਾਰਕ ਆ।
ਜਿਹੜਾ ਤੁਹਾਨੂੰ ਹੁਣ ਦਿਖ ਰਿਹਾ ਉਸ ਤੋਂ ਮੈਂ ਕਰਦੀ ਉੱਪਰ ਨੂੰ ਚੱਕਦੀ ਹਾਂ।
ਹਾਂ, ਹੁਣ ਸਹੀ ਆਇਆ।
ਲਓ ਜੀ, ਹੁਣ ਤੁਸੀਂ ਸਹੀ ਦੇਖਿਆ, ਠੀਕ ਹੈ, ਆ ਸਹੀ ਕਲਰ ਆਇਆ।
ਬਿਲਕੁਲ ਸਹੀ ਆ ਹੁਣ।
ਆ ਲਓ ਜੀ, ਕਲਰ ਨੋਟ ਕਰ ਲਓ, ਪ੍ਰਿੰਟ ਨੋਟ ਕਰ ਲਓ।
ਬਿਲਕੁਲ ਸਹੀ ਆ।
ਫਲਾਵਰ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਹੈ ਇਹਦੇ 'ਚ, ਖਿੜੂਗਾ ਸੂਟ ਜਦੋਂ ਬਣੂਗਾ, ਬਹੁਤ ਪਿਆਰਾ ਲੱਗੂਗਾ, ਠੀਕ ਹੈ ਜੀ। ਲਓ, ਤੇ ਸਲਵਾਰ ਦੇ ਉੱਤੇ ਤੁਹਾਨੂੰ ਫਿੱਕਾ ਫਿੱਕਾ ਸੈਲਫ ਪ੍ਰਿੰਟ ਦਿਖ ਰਿਹਾ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਅੱਜ ਦਾ ਪਹਿਲਾ ਸੂਟ। ਜਦੋਂ ਤੁਸੀਂ ਇਹਦੇ ਥੱਲੇ ਲਾਈਨਿੰਗ ਲਾਉਣੀ ਹੈ, ਹਾਂ ਸੌਰੀ, ਇਸ ਡਿਜ਼ਾਈਨ ਦਾ ਪਹਿਲਾ ਸੂਟ।
ਇਸ ਡਿਜ਼ਾਈਨ ਦਾ ਪਹਿਲਾ ਸੂਟ।
ਲਓ ਦੇਖੋ, ਆਹ ਲੁੱਕ ਆਊਗੀ, ਖਿੜੂਗਾ ਸੂਟ ਬਹੁਤ ਸੋਹਣਾ। ਲਓ ਜੀ, ਇਹ ਆ ਗਿਆ ਜੀ ਅੱਜ ਦਾ ਡਿਜ਼ਾਈਨ, ਇਸ ਡਿਜ਼ਾਈਨ ਦਾ ਪਹਿਲਾ ਸੂਟ। ਹੁਣ ਆ ਗਿਆ ਜੀ,
ਇਹਦੀ ਪ੍ਰਿੰਟਿੰਗ ਚ ਆਇਆ ਵੀ ਇਹ ਜਿਵੇਂ ਵਰਕ ਹੁੰਦਾ ਚੀਜ਼।
ਹਾਂ, ਇਹਦੀ ਪ੍ਰਿੰਟਿੰਗ ਬਿਲਕੁਲ ਇਸ ਤਰ੍ਹਾਂ ਦੀ ਹੈ।
ਹਾਂ,
ਇਹ ਆ ਲਓ ਜੀ, ਸੁਰਮਈ ਗ੍ਰੇ ਜਿਹਾ ਕਲਰ,
ਗ੍ਰੇ ਕਲਰ, ਸੁਰਮਈ ਗ੍ਰੇ।
ਠੀਕ ਹੈ। ਤੇ ਆਹ ਲਓ ਜੀ, ਇਹਦੇ ਥੱਲੇ ਆ ਲਓ, ਆਹ ਲੁੱਕ ਆਊਗੀ ਸੂਟ ਦੀ, ਠੀਕ ਹੈ। ਠੀਕ ਹੈ ਜੀ, ਬਹੁਤ ਸੋਹਣਾ ਲੱਗਣਾ ਸੂਟ ਬਣ ਕੇ, ਬਹੁਤ ਹੀ ਪਿਆਰਾ ਉਠਾ ਆਊਗਾ ਸੂਟ ਦੇ ਉੱਤੇ, ਸਿਰਫ 950 ਚ। ਅਗਲਾ ਕਲਰ,
ਬਹੁਤ ਨੇੜੇ ਨੇੜੇ ਕਲਰ ਨੇ।
ਹਾਂ, ਬਹੁਤ ਨੇੜੇ ਤੇੜੇ ਵਾਲੇ ਕਲਰ ਨੇ, ਕੁਝ ਹੋਰ ਵੀ ਡਿਫਰੈਂਟ ਵੀ ਹੈ, ਡਾਰਕ ਵੀ ਦਊਂਗੀ ਇਹਦੇ ਚ, ਠੀਕ ਹੈ। ਆ ਲਓ, ਆ ਗਿਆ ਜੀ ਅਗਲਾ ਕਲਰ ਆ ਗਿਆ।
ਹਾਂਜੀ।
ਲਓ ਜੀ, ਆਹ ਕਲਰ ਆਊਗਾ। ਤੁਸੀਂ ਇਸ ਤੋਂ ਇੱਕ ਨੰਬਰ ਫਿੱਕੀ ਲਾਈਨਿੰਗ ਲਗਾਓਗੇ, ਫਿੱਕਾ ਦਿਸ ਜੂਗਾ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਤੁਸੀਂ ਇਹਨੂੰ ਲੁੱਕ ਦੇ ਸਕਦੇ ਹੋ। ਜੇ ਤੁਸੀਂ ਇਹਦੇ ਥੱਲੇ ਕੋਈ ਹੋਰ ਹਲਕੇ ਰੰਗ ਦੀ ਲਗਾ ਲਓਗੇ ਤਾਂ ਇਹਦਾ ਕਲਰ ਹਲਕਾ ਆ ਜਾਊਗਾ, ਠੀਕ ਹੈ ਜੀ। ਲਓ, ਇਹ ਆ ਗਿਆ ਜੀ ਕਲਰ ਤੁਹਾਡਾ ਬਾਟਮ ਦਾ ਤੇ ਇਹ ਆ ਗਿਆ ਤੁਹਾਡਾ ਸ਼ਰਟ। ਹੁਣ ਦੇਖੋ ਲੁੱਕ, ਠੀਕ ਹੈ।
ਹੂੰ।
ਬਹੁਤ ਪਿਆਰੀਆਂ ਚੀਜ਼ਾਂ ਨੇ, ਬਹੁਤ ਹੀ ਖੂਬਸੂਰਤ, ਠੀਕ ਹੈ। ਤੇ ਵੱਡੀ ਮਿੱਲ ਦਾ ਕੱਪੜਾ ਹੈ, ਸ਼ੱਕ ਦੀ ਤਾਂ ਕੋਈ ਗੁੰਜਾਇਸ਼ ਹੈ ਹੀ ਨਹੀਂ। ਏਕੇ ਟੈਕਸ ਵਾਲਿਆਂ ਦੇ ਬਿਲਕੁਲ ਤੁਸੀਂ ਕੱਪੜੇ ਤੇ ਸ਼ੱਕ ਨਹੀਂ ਕਰ ਸਕਦੇ, ਇੰਨਾ ਪਿਆਰਾ ਕੱਪੜਾ ਬਣਾਉਂਦੇ ਨੇ ਤੇ ਰੀਜ਼ਨੇਬਲ ਰੇਟ 'ਚ ਬਣਾਉਂਦੇ ਨੇ, ਜਿਹੜੀ ਸਾਰਿਆਂ ਨਾਲੋਂ ਬਿਊਟੀਫੁਲ ਚੀਜ਼ ਹੈ ਇਹਨਾਂ ਦੀ, ਠੀਕ ਹੈ।
ਲਓ ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ, ਠੀਕ ਹੈ। ਹਲਕਾ ਮਹਿੰਦੀ ਟਾਈਪ ਜਿਹਾ ਕਲਰ ਹੈ ਨਾ, ਹਾਂ, ਨਿਓਨ ਮਹਿੰਦੀ ਜਿਹਾ, ਹਾਂ।
ਨਿਓਨ। ਹਾਂ, ਟਾਈਪ ਆ ਜਿਹੜਾ, ਹਾਂ।
ਲਓ, ਪੈਰਟ ਮਹਿੰਦੀ ਕਲਰ ਹੈ। ਤੇ ਅਗਲਾ ਆ ਗਿਆ ਜੀ ਆਹ ਕਲਰ, ਬਹੁਤ ਸੋਹਣਾ ਹੈ। ਇਹ ਇਸ ਤਰ੍ਹਾਂ ਦਾ ਕਲਰ ਹੈ ਜਿਹੜਾ ਹਰ ਜਗ੍ਹਾ ਫਿੱਟ ਹੁੰਦਾ ਹੈ ਤੇ ਹਰ ਏਜ ਨੂੰ ਫਿੱਟ ਹੁੰਦਾ ਹੈ। ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ ਬਹੁਤ ਹੀ ਖੂਬਸੂਰਤ ਆਈਟਮਾਂ ਤੁਹਾਨੂੰ ਦੇਣੀਆਂ ਆਪਾਂ ਨੇ। ਆ ਲਓ, ਅਗਲਾ ਦੇਖੋ, ਆਹ ਲੁੱਕ ਆਊਗੀ ਸੂਟ ਦੀ ਬਣ ਕੇ, ਠੀਕ ਹੈ ਜੀ। ਤੁਸੀਂ ਲਾਈਟ ਲੁੱਕ ਦੇਣੀ ਹੈ, ਵਾਈਟ ਲਾ ਲਿਓ, ਕਰੀਮ ਲਾ ਲਿਓ, ਜਿਹੜਾ ਥੋੜਾ ਦਿਲ ਕੀਤਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ, ਠੀਕ ਹੈ ਜੀ। ਇਹ ਆ ਗਈ ਇਹਦੀ ਬਾਟਮ, ਨੋਟ ਕਰ ਲਓ ਜਿਹੜਾ ਵੀ ਕਲਰ ਹੈ। ਆ ਲਓ, ਠੀਕ ਹੈ। ਇੱਕੋ ਮਤਲਬ ਇਹਦੇ ਵਿੱਚ ਤੁਹਾਨੂੰ ਮੈਂ ਡਿਜ਼ਾਈਨ ਦੇ ਵਿੱਚ 10 ਕਲਰ ਦੇ ਰਹੀ ਹਾਂ।
ਡਿਜ਼ਾਈਨ ਚ ਕਲਰ 10 ਨੇ, 10 ਕਲਰ ਨੇ।
ਹੁਣ ਤੁਹਾਨੂੰ ਸਾਡੀ ਪਰਚੇਸ ਤੋਂ ਅੰਦਾਜ਼ਾ ਹੋ ਗਿਆ ਹੋਣਾ ਵੀ ਸਾਨੂੰ ਇਨਫੋਰਮੇਸ਼ਨ ਹੁੰਦੀ ਹੈ ਸਾਰੀ ਕਿਹੜੀ ਚੀਜ਼ ਚੱਲਣੀ ਹੈ। ਫਿਰ ਬਰਬਰੀ ਨੇ ਇਸ ਵਾਰੀ ਰਾਜ ਕਰਨਾ ਹੀ ਕਰਨਾ ਹੈ, ਡੈਫੀਨਿਟਲੀ ਕਰਨਾ ਹੈ। ਲਓ,
ਬਲੈਕ।
ਬਲੈਕ, ਓ ਮਾਈ ਗॉड, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਜਸਟ ਬਿਊਟੀਫੁਲ। ਅਗਲਾ ਆ ਗਿਆ, ਉੱਧਰ ਕਰ ਦਿਓ। ਅਗਲਾ ਆ ਗਿਆ ਫਿਰੋਜ਼ੀ। ਲਓ ਜੀ, ਇਹ ਕਲਰ ਹੁਣ ਤੁਹਾਨੂੰ ਦੋ ਡਾਰਕ ਪੂਰੀ ਐਨ ਸਿਰਾ ਕਲਰ ਦੇਣ ਲੱਗੀ ਆ ਕਿਉਂਕਿ ਸਾਰੇ ਮੀਡੀਅਮ ਸੀਗੇ। ਤੇ ਲਓ, ਫਿਰੋਜ਼ੀ ਕਲਰ, ਪ੍ਰੋਪਰ ਫਿਰੋਜ਼ੀ ਕਲਰ, ਠੀਕ ਹੈ। ਆ ਲਓ, ਆਹ ਹੋਗੀ ਲੁੱਕ ਸੂਟ ਦੀ, ਬਹੁਤ ਹੀ ਪਿਆਰਾ ਲੱਗਣ ਵਾਲਾ ਬਣ ਕੇ ਸੂਟ। ਹੌਟ ਪਿੰਕ, ਪੂਰਾ ਹੀ ਹੌਟ ਪਿੰਕ ਹੈ ਭੈਣੋ, ਤੇ ਬਹੁਤ ਹੀ ਸੋਹਣਾ ਰੰਗ ਹੈ ਇਹ, ਚਿੰਗਿਆੜਾ ਗੁਲਾਬੀ, ਪੰਜਾਬੀ 'ਚ ਜਿਹਨੂੰ ਆਪਾਂ ਚਿੰਗਿਆੜਾ ਗੁਲਾਬੀ ਕਹਿੰਦੇ ਹੁੰਦੇ ਆ, ਤੇ ਅੰਗਰੇਜ਼ੀ 'ਚ ਤੁਸੀਂ ਕਹਿੰਦੇ ਹੋ ਵੀ ਹੌਟ ਪਿੰਕ ਹੈ, ਠੀਕ ਹੈ। ਤੇ ਸੂਟ ਦਾ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਜਦੋਂ ਇਹ ਬਣੂਗਾ ਤੇ ਸੋਹਣਾ ਕਿੰਨਾ ਲੱਗੂਗਾ। ਤੁਹਾਡਾ ਭਲਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਲਓ, ਦੁਪਹਿਰ ਖੇੜੀ ਦਾ ਰੰਗ ਨਹੀਂ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹ, ਤੇ ਬਹੁਤ ਸੋਹਣਾ ਲੱਗਣ ਵਾਲਾ ਹੈ।
ਹੂੰ।
Printed ਸੂਟ ਵੀ ਆਪਣੇ ਆਪ 'ਚ ਬਹੁਤ ਗ੍ਰੇਸਫੁਲ ਹੁੰਦੇ ਆ। ਲਓ ਜੀ, ਇਹ ਸੀ 950 ਵਾਲੇ ਸੂਟ, ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ। ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਹੁੰਦੀ ਹੈ ਨਾ, ਡਿਸਕਾਊਂਟਡ ਹੀ ਹੈ ਇਹ ਵੀਡੀਓ ਸਾਡੀ, ਉਹਦੀ ਇੰਤਜ਼ਾਰ 'ਚ ਹੁੰਦੇ ਨੇ। ਇਸ ਕਰਕੇ ਜੇ ਤੁਸੀਂ ਲੈ ਲਿਆ ਹੁੰਦਾ ਜਾਂ ਨਹੀਂ ਵੀ ਲੈਣਾ ਹੁੰਦਾ ਤਾਂ ਦੂਜੇ ਨੂੰ ਜ਼ਰੂਰ ਹੈਲਪ ਕਰਦਿਆ ਕਰੋ। ਤੇ ਦੁਪੱਟਾ ਜਿਹੜਾ ਤੁਹਾਨੂੰ ਚਾਹੀਦਾ ਹੋਵੇ, ਬਰਬਰੀ ਦੇ ਵੀ ਦੁਪੱਟੇ ਹੁੰਦੇ ਆਪਣੇ ਕੋਲੇ, ਹਨਾ, ਹਾਂ, ਉਹ ਵੀ ਹੁੰਦੇ ਨੇ। ਜਿਸ ਨੂੰ ਜਿਹੜਾ ਦੁਪੱਟਾ ਚਾਹੀਦਾ ਹੋਊਗਾ ਉਹ ਰੇਟ ਵੀ ਪੁੱਛ ਲਿਓ, ਤੇ ਡਾਈ ਕਰਾਉਣਾ, ਵਿਦਆਊਟ ਡਾਈ ਕਰਾਉਣਾ, ਜਿਵੇਂ ਵੀ ਤੁਹਾਨੂੰ ਚਾਹੀਦਾ ਹੋਊਗਾ ਅਸੀਂ ਉਹ ਨਾਲ ਦੇ ਸਕਦੇ ਹਾਂ। ਨਹੀਂ ਤੁਸੀਂ ਆਪਣੇ ਘਰੋਂ ਇੱਕ ਦੁਪੱਟਾ ਕੱਢ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਣੇ ਬਜ਼ੁਰਗਾਂ ਦਾ ਰੱਖੋ ਖਿਆਲ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਜੀ ਵੈਰਾਈਟੀ ਦੇ ਨਾਲ।